ਮਜ਼ਦੂਰ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਅੱਗੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਆਪਣੀਆਂ ਮਜ਼ਦੂਰਾਂ ਦੀਆਂ ਲਾਗੂ ਕਰਾਉਣ ਜਿਹੜੀਆਂ ਮੰਗਾਂ ਨੇ, ਉਹਨਾਂ ਵਾਸਤੇ ਧਰਨਾ ਲਾ ਰਹੇ ਹੈਗੇ ਆ।
ਇੱਥੇ ਸਮਝਣ ਦੀ ਗੱਲ ਹੈ। ਅਸੀਂ ਕਹਿੰਦੇ ਹਾਂ ਕਿ ਸਾਡੇ ਜਿੰਨੇ ਵੀ ਮਜ਼ਦੂਰ ਭੈਣ ਭੈਣ ਭਰਾ ਨੇ,
ਇਹਨਾਂ ਮੰਗਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਇਹ ਹੈਗਾ ਕਿ ਜੋ ਸਾਡੀਆਂ ਮਜ਼ਦੂਰਾਂ ਦੀਆਂ ਆਪਦੀਆਂ ਜਥੇਬੰਦੀ ਦੀਆਂ ਮੰਗਾਂ ਨੇ ਤੇ ਦੂਜੀਆਂ ਜੋ ਸਰਕਾਰ ਨੇ ਸਰਕਾਰ ਬਣਨ ਵੇਲੇ ਸਰ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸੀ, ਉਹਨਾਂ ਨੂੰ ਅਸੀਂ ਲੈ ਕੇ ਆਏ ਹਾਂ।
ਉਹ ਕੰਮ ਕਾਰ ਨਹੀਂ ਕਰਦੇ, ਉਹਨਾਂ ਦੀ ਸਿਹਤ ਹੈਗੀ ਹੈ, ਉਹ ਖੇਤਾਂ 'ਚ ਉਹ ਹੁਣ ਕਹੀ ਦਾ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ
ਸਭ ਤੋਂ ਮੇਨ ਮੰਗ ਅੱਜ ਦੇ ਸਮੇਂ ਦੀ ਇਹ ਹੈਗੀ ਆ ਕਿ ਜੋ ਮਨਰੇਗਾ ਦਾ ਕੰਮ ਹੈਗਾ, ਰੁਜ਼ਗਾਰ ਦਾ, ਮਜ਼ਦੂਰ ਆ ਜਿਹੜੇ ਬਹੁਤ ਫਾਕੇ ਕੱਟ ਰਹੇ ਹੈਗੇ ਆ। ਅਸੀਂ ਇਹ ਕਹਿ ਰਹੇ ਹਾਂ ਵੀ ਮਜ਼ਦੂਰਾਂ ਦੇ ਰੁਜ਼ਗਾਰ ਦਾ ਪੱਕਾ ਪ੍ਰਬੰਧ ਕੀਤਾ ਜਾਵੇ, ਪੜ੍ਹੇ ਲਿਖਿਆਂ ਨੂੰ ਨੌਕਰੀਆਂ ਸਾਡੇ ਬੱਚਿਆਂ ਨੂੰ ਦਿੱਤੀਆਂ ਜਾਣ, ਮਨਰੇਗਾ ਦਾ ਜਿਹੜਾ ਸਾਲ ਭਰ ਦਾ ਕੰਮ ਹੈਗਾ ਉਹ ਚਲਾਇਆ ਜਾਵੇ, ਮਜ਼ਦੂਰੀ ਹੈ ਜਿਹੜੀ ਮਨਰੇਗਾ ਵਰਕਰਾਂ ਦੀ ਉਹ ਸੱਤ ਸੌ ਰੁਪਈਆ ਹੋਵੇ। ਇਹਦੇ ਨਾਲ ਹੀ ਇਹ ਹੈਗਾ ਵੀ ਸਾਲ ਭਰ ਦਾ ਕੰਮ ਹੈ ਜਿਹੜਾ ਉਹ ਉਹਨਾਂ ਮਜ਼ਦੂਰਾਂ ਨੂੰ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਬਾਲ ਬੱਚੇ ਆ ਜਿਹੜੇ ਉਹ ਪਾਲ ਸਕਣ। ਇੱਕ ਬਹੁਤ ਵੱਡੀ ਸਮੱਸਿਆ ਇਸ ਵਕਤ ਆਈ ਹੋਈ ਹੈ ਕਿ ਮਨਰੇਗਾ ਦੀ ਪਹਿਲਾਂ ਇੱਕ ਥਾਂ ਦੀ ਹਾਜ਼ਰੀ ਲੱਗਦੀ ਆ, ਫਿਰ ਲੋਕ ਕੰਮ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਸ਼ਾਮ ਨੂੰ ਫੇਰ ਆ ਕੇ ਫਸਟ ਲੋਕੇਸ਼ਨ ਕਹਿੰਦੇ ਆ ਵੀ ਉੱਥੇ ਆ ਕੇ ਫੇਰ ਹਾਜ਼ਰੀ ਲਾਉਣੀ ਆ। ਇਹਦੇ ਨਾਲ ਬਹੁਤ ਵੱਡੀ ਖੱਜਲ ਖੁਆਰੀ ਹੈ ਜਿਹੜੀ ਉਹ ਮਜ਼ਦੂਰਾਂ ਨੂੰ ਹੋ ਰਹੀ ਹੈ। ਭਗਵੰਤ ਮਾਨ ਨੇ ਸਾਡੀਆਂ ਜਥੇਬੰਦੀਆਂ ਦੇ ਨਾਲ ਬੀਕੇਯੂ ਉਗਰਾਹਾਂ ਤੇ ਸਾਡੀ ਜਥੇਬੰਦੀ ਨਾਲ ਮੀਟਿੰਗ ਕਰਕੇ ਉਹਦੇ 'ਚ ਮੂੰਹ ਜ਼ਬਾਨੀ ਕਿਹਾ ਸੀ ਕਿ ਅਸੀਂ ਇੱਕੇ ਥਾਂ ਤੇ ਜਿੱਥੇ ਸ਼ੁਰੂ ਹੋਊਗਾ ਕੰਮ ਉੱਥੇ ਹਾਜ਼ਰੀ ਲਵਾਵਾਂਗੇ, ਜਿੱਥੇ ਖਤਮ ਹੋਊਗਾ ਕੰਮ ਉੱਥੇ ਉਹਨਾਂ ਦੀ ਲਾਸਟ ਦੇ ਵਿੱਚ ਹਾਜ਼ਰੀ ਲੱਗੂਗੀ। ਇਹ ਅਜੇ ਤੱਕ ਨਹੀਂ ਹੋਇਆ ਹੈਗਾ, ਜਿਹਦੇ ਕਰਕੇ ਵੱਡੀ ਪੱਧਰ ਤੇ ਪਰੇਸ਼ਾਨੀਆਂ ਮਜ਼ਦੂਰਾਂ ਨੂੰ ਉਹ ਹੋ ਰਹੀ ਹੈ। ਇਹਦੇ ਨਾਲ ਹੀ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜੋ ਜਨਤਕ ਵੰਡ ਪ੍ਰਣਾਲੀ ਹੈ, ਇਹਦੇ ਤਹਿਤ ਰਾਸ਼ਨ ਡਿਪੂਆਂ ਦੇ ਉੱਤੋਂ ਸਾਡੇ ਮਜ਼ਦੂਰਾਂ ਨੂੰ ਜੋ ਘਰੇਲੂ ਵਸਤਾਂ ਨੇ, ਰਸੋਈ ਵਸਤਾਂ ਨੇ, ਚੌਦਾਂ ਚੀਜ਼ਾਂ ਆਉਂਦੀਆਂ ਨੇ ਉਹਦੇ ਵਿੱਚ, ਉਹ ਸਾਰੀਆਂ ਦੀਆਂ ਸਾਰੀਆਂ ਮਜ਼ਦੂਰਾਂ ਨੂੰ ਸਸਤੇ ਰੇਟਾਂ ਦੇ ਉੱਤੇ ਰਾਸ਼ਨ ਡਿਪੂਆਂ ਤੋਂ ਮਿਲਣ। ਇੱਕ ਇੱਕ ਕਰਕੇ ਉਹ ਚੀਜ਼ਾਂ ਨੇ ਜਿਹੜੀਆਂ ਸਿਰਫ ਇੱਕ ਕੱਲੀ ਕਣਕ ਰਹਿ ਗਈ ਤੇ ਇਹਦੇ ਵਿੱਚ ਇਜ਼ਾਫਾ ਜਿਹੜਾ ਉਹ ਕੀਤਾ ਜਾਵੇ, ਕੱਟੇ ਜਿਹੜੇ ਕਾਰਡ ਨੇ ਉਹ ਬਹਾਲ ਕੀਤੇ ਜਾਣ। ਰਾਸ਼ਨ ਕਾਰਡਾਂ ਦੇ ਵਿੱਚ ਜਿਹੜੇ ਨਵੇਂ ਜਨਮੇ ਬੱਚੇ ਆ ਉਹਨਾਂ ਦੇ ਨਾਂ ਨਹੀਂ ਚਾੜ੍ਹੇ ਰਹੇ, ਅਸੀਂ ਇਹ ਮੰਗ ਲੈ ਕੇ ਆਏ ਹੈਗੇ ਆ। ਇਸ ਤੋਂ ਬਿਨਾਂ ਜੋ ਮਜ਼ਦੂਰ ਨੇ ਉਹਨਾਂ ਦੇ ਸਿਰ ਕਰਜ਼ੇ ਨੇ, ਉਹ ਖੁਦਕੁਸ਼ੀਆਂ ਕਰ ਰਹੇ ਹੈਗੇ ਆ। ਸਰਕਾਰ ਸਾਨੂੰ ਕਰਜ਼ੇ ਨਹੀਂ ਦੇ ਰਹੀ ਹੈਗੀ, ਜਿਹਦੇ ਕਰਕੇ ਅਸੀਂ ਮਤਲਬ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਲੈਣ ਵਾਸਤੇ ਮਜਬੂਰ ਹੈ, ਜਿਨ੍ਹਾਂ ਦੇ ਸੱਠ ਪਰਸੈਂਟ ਤੱਕ ਵਿਆਜ ਨੇ, ਗਲ ਵੱਢਵੇਂ ਵਿਆਜ। ਅਸੀਂ ਇਹ ਮੰਗ ਲੈ ਕੇ ਆਏ ਕਿ ਕੋਆਪਰੇਟਿਵ ਸੁਸਾਇਟੀਆਂ ਦੇ ਮਜ਼ਦੂਰਾਂ ਨੂੰ ਮੈਂਬਰ ਬਣਾ ਕੇ ਜਿਹੜੀ ਸਰਕਾਰ ਨੇ ਗੱਲ ਮੰਨ ਲਈ, ਉਹ ਤੋਂ ਪੰਜ ਲੱਖ ਰੁਪਈਆ ਸਾਨੂੰ ਜਿਹੜਾ ਕਰਜ਼ਾ ਹੈਗਾ ਉਹ ਮਿਲੇ। ਇਹਦੇ ਹਿਸਾਬ ਦੇ ਨਾਲ ਹੀ ਅਸੀਂ ਮਜ਼ਦੂਰਾਂ ਨੂੰ ਦਸ ਦਸ ਮਰਲੇ ਦੇ ਪਲਾਟ ਲੈਣ ਵਾਸਤੇ ਤੇ ਹੋਰ ਸਾਡੀਆਂ ਪੰਚਾਇਤੀ ਜ਼ਮੀਨਾਂ ਨੇ ਉਹ ਮਜ਼ਦੂਰਾਂ ਨੂੰ ਮਿਲਣ, ਉਹਦੇ ਵਿੱਚ ਕੋਈ ਹੋਰ ਦਖਲ ਨਾ ਦੇਵੇ। ਪੰਚਾਇਤਾਂ ਨੇ ਜਿਹੜੀਆਂ ਪਿੰਡਾਂ ਦੇ ਜਿਹੜੇ ਘੜੰਮ ਚੌਧਰੀ ਹੈਗੇ ਆ, ਉੱਥੇ ਉਹ ਆਪਣਾ ਹੀ ਮਨਮਰਜ਼ੀ ਦੇ ਮੇਟ ਲਾ ਰਹੇ ਆ ਮਨਰੇਗਾ ਦੇ ਵਿੱਚ ਮਜ਼ਦੂਰਾਂ ਦੀ, ਉੱਥੇ ਕੋਈ ਨਹੀਂ ਸੁਣੀ ਜਾਂਦੀ ਹੈਗੀ। ਇਹ ਸਿਆਸੀ ਦਖਲ ਅੰਦਾਜ਼ੀ ਹੈ ਜਿਹੜੀ ਉਹ ਬੰਦ ਹੋਵੇ। ਇਸ ਗੱਲ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਹੈਗੇ ਆ ਤੇ ਅੱਜ ਅਸੀਂ ਇੱਥੇ ਡੀਸੀ ਬਠਿੰਡਾ ਦੇ ਖੜੇ ਹੈਗੇ ਆ ਤੇ ਅਸੀਂ ਇਹ ਚੇਤਾਵਨੀ ਦਿੰਦੇ ਆ ਕਿ ਜੇ ਸਰਕਾਰ ਨੇ ਸਾਡੀਆਂ ਅਜੇ ਵੀ ਗੱਲਾਂ ਮੰਗਾਂ ਨਾ ਮੰਨੀਆਂ ਤਾਂ ਮਤਲਬ ਉਹਨਾਂ ਦੀਆਂ ਗਰੰਟੀਆਂ ਸਮੇਤ ਕਿ ਹਜ਼ਾਰ ਰੁਪਈਆ ਔਰਤਾਂ ਨੂੰ ਮਹੀਨੇ ਦਾ ਦਿਵਾਉਣ ਤੇ ਪੰਜ ਹਜ਼ਾਰ ਰੁਪਈਆ ਪੈਨਸ਼ਨ ਦਾ ਦਿਵਾਉਣ ਵਾਸਤੇ ਅਸੀਂ ਸੰਘਰਸ਼ ਕਰਾਂਗੇ।
ਸਰਕਾਰਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਵੀ ਕੋਈ ਬਿਨਾਂ ਘ- ਛੱਤ ਤੋਂ ਨਹੀਂ ਰਹੂਗਾ, ਪਰ ਬਹੁਤ ਗਰੀਬਾਂ ਦੇ ਘਰ ਢਹੇ ਪਏ ਤੇ ਜਾਂ ਹੈ ਹੀ ਨਹੀਂ ਕੋਈ।
ਇਹ ਗੱਲ ਬਿਲਕੁਲ ਠੀਕ ਹੈਗੀ ਆ ਕਿ ਬਹੁਤ ਸਾਰੇ ਪੇਂਡੂ ਲੋਕਾਂ ਦੇ ਜਿਹੜੇ ਘਰ ਨੇ ਉਹ ਢਹਿ ਗਏ, ਉਹਨਾਂ ਦੇ ਸਰਵੇਖਣ ਵੀ ਹੋ ਚੁੱਕੇ ਹੈਗੇ ਆ। ਅਸੀਂ ਵੀ ਆਪਣੀਆਂ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਦਿੱਤੀਆਂ ਹੈਗੀਆਂ। ਉਹਨਾਂ ਨੂੰ ਹਜੇ ਕਹਿ ਰਹੇ ਵੀ ਇਹ ਪਿੰਡਾਂ ਵਾਲਾ ਪੋਰਟਲ ਨਹੀਂ ਖੁੱਲ੍ਹਿਆ ਹੈਗਾ, ਜਿਹੜੇ ਮਤਲਬ ਸੰਮਤੀਆਂ ਹੈਗੀਆਂ ਉਹਨਾਂ ਦੇ ਵਿੱਚ ਉਹ ਘਰਾਂ ਦੇ ਰਹੇ ਹੈਗੇ ਆ, ਪੇਂਡੂ ਲੋਕਾਂ ਨੂੰ ਉਹਦਾ ਕੋਈ ਅਜੇ ਤੱਕ ਲਾਭ ਨਹੀਂ ਪਹੁੰਚਿਆ ਹੈਗਾ।
ਪਰ ਜੇ ਪੁੱਛਿਆ ਜਾਂਦਾ ਹੈਗਾ, ਜਦੋਂ ਕਹਿੰਦੇ ਕਿ ਕੋਈ ਗਰੀਬ ਦਾ ਢਹਿੰਦਾ ਹੈਗਾ, ਉਹ ਕਹਿੰਦੇ ਉਹਦੇ ਨਾਂ ਤੇ ਰਜਿਸਟਰੀ ਹੋਣੀ ਚਾਹੀਦੀ ਹੈ, ਫਿਰ ਮਿਲੂਗਾ। ਰਜਿਸਟਰੀ ਹੁੰਦੀ ਨਹੀਂ ਹਰੇਕ ਦੇ ਨਾਂ ਤੇ।
ਹਾਂ, ਇਹਦਾ ਵੀ ਇਹ ਮਸਲਾ ਹੈਗਾ ਕਿ ਅਸੀਂ ਇਹ ਮੰਗ ਜਿਹੜੇ ਲਾਲ ਲਕੀਰ ਦੇ ਅੰਦਰ ਨੇ, ਸਰਕਾਰ ਨੇ ਕਿਹਾ ਸੀ ਅਸੀਂ ਉਹਨਾਂ ਦੀ ਰਜਿਸਟਰੀਆਂ ਕਰਾਂਗੇ, ਉਹ ਅਸੀਂ ਕਹਿੰਦੇ ਹਾਂ ਵੀ ਉਹ ਜਲਦੀ ਕੰਮ ਕੀਤਾ ਜਾਵੇ ਤਾਂ ਕਿ ਅਸੀਂ ਸਰਕਾਰ ਤੋਂ ਕਰਜ਼ੇ ਵੀ ਲੈ ਸਕੀਏ ਜਾਂ ਅਸੀਂ ਆਪਣੀ ਆ ਜੋ ਅੜਿੱਕੇ ਆਉਂਦੇ ਹੈਗੇ ਆ ਇਹ ਦੂਰ ਹੋ ਸਕਣ। ਅੱਜ ਅਸੀਂ ਇੱਕ ਇਹ ਮਤਾ ਪਾਸ ਕੀਤਾ ਹੈਗਾ ਇਸ ਦੀ ਰੈਲੀ ਵਿੱਚ ਕਿ ਤੇਰਾਂ ਫਰਵਰੀ ਨੂੰ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਜੋ ਕਿਸਾਨਾਂ, ਮਜ਼ਦੂਰਾਂ, ਟ੍ਰੇਡ ਯੂਨੀਅਨ ਦੇ ਨਾਲ ਸਹਿਯੋਗ ਦੇ ਨਾਲ ਜਿਹੜੀ ਉੱਥੇ ਜਿਉਣ ਦੇ ਪਿੰਡ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਜ਼ਮੀਨ ਸੰਗਰਾਮ ਰੈਲੀ, ਉਹਦੇ ਵਿੱਚ ਸਾਡੇ ਮਜ਼ਦੂਰ ਆ ਜਿਹੜੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ, ਉਹ ਪਰਿਵਾਰਾਂ ਸਮੇਤ ਸ਼ਾਮਲ ਹੋਣਗੇ।